ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਬੈਲਵਟ ਦੇ ਸੂਟ ਦੀ ਵੀਡੀਓ ਲੈ ਕੇ ਆਏ ਆਂਗੇ ਵੀ ਬੈਲਵਟ ਦੇ ਸੂਟ ਨੂੰ ਆਪਾਂ ਕਿਸ ਤਰ੍ਹਾਂ ਕਟਿੰਗ ਕਰਨਾ, ਕਿਉਂਕਿ ਉਹਦੇ ਵਿੱਚ ਕੱਟਣ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਕਿ ਕਈ ਵਾਰ ਚਿਪਕ ਜਾਂਦਾ ਉਹ ਆਪਸ ਦੇ ਵਿੱਚ, ਜਦੋਂ ਆਪਾਂ ਵਰਕ ਵੀ ਮਿਲਾਉਂਦੇ ਆ ਇੱਧਰ ਉੱਧਰ ਖਿਸਕ ਜਾਂਦਾ ਉਹ ਕੱਪੜਾ। ਉਹਨੂੰ ਕਿਸ ਤਰ੍ਹਾਂ ਦੀ ਕਟਿੰਗ ਕਰਨੀ ਆ, ਆਪਾਂ ਨੇ ਸਿੱਧਾ ਰੱਖ ਕੇ ਕਟਿੰਗ ਕਰਨੀ ਆ ਜਾਂ ਉਲਟਾ ਰੱਖ ਕੇ ਕਟਿੰਗ ਕਰਨੀ ਆ। ਦੂਸਰਾ ਕੀ ਆ, ਆਪਾਂ ਨੂੰ ਜਦੋਂ ਆਪਾਂ ਸੂਟ ਨੂੰ ਕਟਿੰਗ ਕਰਦੇ ਆ ਉਹ ਇੱਧਰ ਉੱਧਰ ਸਾਈਡ ਤੇ ਰਿਸਕਦਾ ਰਹਿੰਦਾ, ਉਹ ਆਪਾਂ ਨੂੰ ਬਾਰ-ਬਾਰ ਬਹੁਤ ਪ੍ਰੋਬਲਮ ਆਉਂਦੀ ਹੈ। ਕਈ ਵਾਰ ਤਾਂ ਆਪਾਂ ਨੂੰ ਕੱਚਾ ਕਰਕੇ ਉਹਦੀ ਕਟਿੰਗ ਕਰਨੀ ਪੈਂਦੀ ਆ। ਅੱਜ ਤੁਹਾਨੂੰ ਉਹਦੇ ਬਾਰੇ ਦੱਸਦੇ ਹਾਂ ਆਪਾਂ ਵੀ ਕਿਸ ਤਰ੍ਹਾਂ ਉਹਨੂੰ ਸੌਖੇ ਤਰੀਕੇ ਨਾਲ ਆਪਾਂ ਉਹਦੀ ਕਟਿੰਗ ਕਰ ਸਕਦੇ ਆਂਗੇ। ਆਪਣੇ ਕੋਲੇ ਬੈਲਵਟ ਦਾ ਸੂਟ ਆ, ਦੇਖੋ ਪੂਰਾ ਫੁੱਲ ਹੈਵੀ ਵਰਕ ਕੀਤਾ ਹੋਇਆ ਸੂਟ ਆ ਇਹ। ਹਾਂਜੀ, ਆਪਾਂ ਬੈਲਵਟ ਦੇ ਸੂਟ ਦੀ ਕਟਿੰਗ ਤੁਹਾਨੂੰ ਦੋ ਪਾਰਟ ਦੇ ਵਿੱਚ ਦੱਸਾਂਗੇ। ਪਹਿਲਾ ਪਾਰਟ ਹੋਊਗਾ ਆਪਾਂ ਸ਼ਰਟ ਦਾ ਦੱਸਾਂਗੇ, ਦੂਸਰਾ ਦੱਸਾਂਗੇ ਸਲਵਾਰ ਦਾ, ਕਿਉਂਕਿ ਸਲਵਾਰ ਦੇ ਉੱਪਰ ਵੀ ਵਰਕ ਦਿੱਤਾ ਹੋਇਆ ਹੈਗਾ ਤੇ ਸਟ੍ਰੇਟ ਸਲਵਾਰ ਬਣਾਉਣੀ ਹੈ, ਬਿਲਕੁਲ ਆਪਣੇ ਪਲਾਜ਼ੋ ਵਾਲੀ ਲੁੱਕ ਦੇ ਵਿੱਚ ਦੇਣੀ ਆ। ਮੰਨ ਲਓ ਸਲਵਾਰ ਤਰ੍ਹਾਂ ਬਲ ਵਗੈਰਾ ਨਹੀਂ ਪੈਣੇ ਚਾਹੀਦੇ ਜਿਸ ਤਰ੍ਹਾਂ ਸਲਵਾਰਾਂ ਦੇ ਬਲ ਪੈਂਦੇ ਆ, ਬਿਲਕੁਲ ਸਟ੍ਰੇਟ ਸਲਵਾਰ ਦੇ ਵਿੱਚ ਆਪਾਂ ਤੁਹਾਨੂੰ ਉਹਦੀ ਕਟਿੰਗ ਦੱਸਣੀ ਆ ਕਿਸ ਤਰ੍ਹਾਂ ਕਟਿੰਗ ਕਰੋਗੇ ਤੁਸੀਂ ਉਹਦੀ। ਤੇ ਆਪਾਂ ਅਗਲੇ ਪਾਰਟ ਦੇ ਵਿੱਚ ਦੱਸਾਂਗੇ ਸਟਿਚਿੰਗ ਬਾਰੇ ਵੀ। ਸਟਿਚਿੰਗ ਵੇਲੇ ਵੀ ਆਪਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ, ਜਦੋਂ ਆਪਾਂ ਸਿਲਾਈ ਨੂੰ ਪਾਉਣੇ ਆਂਗੇ ਉਹ ਇੱਧਰ ਉੱਧਰ ਖਿਸਕਦੀ ਰਹਿੰਦੀ ਆ। ਕਈ ਵਾਰ ਤਾਂ ਉੱਪਰ ਵਾਲਾ ਪੱਲਾ ਵੱਧ ਜਾਂਦਾ, ਨੀਚੇ ਵਾਲਾ ਵਿੱਚ ਰਸ ਜਾਂਦਾ। ਕਈ ਵਾਰੀ ਆਪਾਂ ਦੂਜੇ ਦੂਸਰੇ ਪਾਸੇ ਸਿਲਾਈ ਲੈ ਕੇ ਆਉਂਦੇ ਹਾਂ, ਸਾਈਡ ਸਿਲਾਈ ਵਗੈਰਾ ਉਹ ਰਸ ਜਾਂਦੀ ਆ। ਉਹ ਬਿਲਕੁਲ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ ਜੇ ਤੁਸੀਂ ਦੱਸਾਂਗੇ ਅਸੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸ਼ਰਟ ਦੀ ਕਟਿੰਗ ਦੱਸਣੀ ਹੈ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਦੇਖੋ ਆਹ ਸੀ ਆਪਣਾ ਸ਼ਰਟ ਹੈਗਾ, ਸ਼ਰਟ ਦੇ ਉੱਪਰ ਪੂਰਾ ਵਰਕ ਕੀਤਾ ਹੋਇਆ ਹੈਗਾ। ਦੇਖੋ ਆਹ ਇਹਨਾਂ ਦੀ ਸਲੀਵਸ ਦਾ ਵਰਕ ਦਿੱਤਾ ਹੋਇਆ, ਪੂਰਾ ਫੁੱਲ ਆਲ ਓਵਰ ਸੂਟ ਹੈ ਇਹ ਆਪਣਾ। ਬਾਟਮ ਦਾ ਵੀ ਤੁਹਾਨੂੰ ਇੱਕ ਵਾਰੀ ਆਪਾਂ ਵਰਕ ਦਿਖਾ ਦਿੰਨੇ ਆ, ਪਰ ਆਪਾਂ ਕੱਟਾਂਗੇ ਅਲੱਗ-ਅਲੱਗ ਵੀਡੀਓ ਪਾਵਾਂਗੇ ਤੁਹਾਨੂੰ, ਕਿਉਂਕਿ ਸੌਖਾ ਤਰੀਕੇ ਨਾਲ ਨਾਲ ਤਾਂ ਤੁਹਾਨੂੰ ਛੇਤੀ ਸਮਝ ਦੇ ਵਿੱਚ ਆਊਗਾ। ਆਹ ਸੀ ਦੇਖੋ ਇਹਨਾਂ ਦਾ ਬਾਟਮ ਦਾ ਨੀਚੇ ਵਰਕ ਦਿੱਤਾ ਹੋਇਆਗਾ, ਇਹ ਮੂਰੀਆਂ ਤੇ ਵਰਕ ਆਊਗਾ। ਬਣਾਉਣੀ ਵੀ ਸਟ੍ਰੇਟ ਆ, ਦਿੱਤੀ ਵੀ ਇਹਨਾਂ ਨੇ ਇਦਾਂ ਹੋਈ ਆ। ਤੇ ਆਪਾਂ ਉਹਦੀ ਕਿਸ ਤਰ੍ਹਾਂ ਕਟਿੰਗ ਕਰਨੀ ਆ ਇਹ ਤੁਸੀਂ ਅਲੱਗ-ਅਲੱਗ ਪਾਰਟ ਦੇ ਵਿੱਚ ਜਾ ਕੇ ਦੇਖੋਗੇ। ਸਭ ਤੋਂ ਪਹਿਲਾਂ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ। ਦੇਖੋ ਤੁਸੀਂ ਕੀ ਕਰਨਾਗਾ, ਇੱਕ ਫਰੰਟ ਨੂੰ ਦੇਖੋ ਜਿਸ ਤਰ੍ਹਾਂ ਆਪਣੇ ਕੋਲੇ ਵਰਕ ਦਿੱਤਾ ਹੋਇਆ, ਤੁਸੀਂ ਇਸ ਤਰ੍ਹਾਂ ਇਹਨੂੰ ਮਿਲਾ ਲਓਗੇ, ਇੱਕ ਸਾਈਡ ਤੋਂ ਤੁਹਾਡੀ ਚਿਪਕ ਜੂਗੀ। ਦੇਖੋ ਇਹਦੇ ਨਾਲ ਜਿੱਥੇ ਤੁਸੀਂ ਬਿਠਾ ਲਓਗੇ ਇਹਨੂੰ ਉਸੇ ਤਰ੍ਹਾਂ ਹੀ ਬੈਠ ਜੂਗਾ। ਕਈ ਵਾਰ ਵੈਲਵਟ ਵੀ ਬਹੁਤ ਤਰ੍ਹਾਂ ਦੀ ਆ ਰਹੀ ਹੈ, ਸ਼ਲੀਨ ਵੀ ਬਹੁਤ ਤਰ੍ਹਾਂ ਦੀ ਆ ਰਹੀ ਹੈ। ਇੱਕ ਤਾਂ ਬਿਲਕੁਲ ਹਲਕੇ ਦੇ ਵਿੱਚ ਆਉਂਦੀ ਹੈਗੀ, ਇੱਕ ਵਧੀਆ ਦੇ ਵਿੱਚ ਆਉਂਦੀ ਹੈ। ਦੇਖੋ ਵਧੀਆ ਵਧੀਆ ਵਾਲੀ ਹੁੰਦੀ ਹੈ ਜਿਹੜੀ, ਉਹਨੂੰ ਤਾਂ ਆਪਾਂ ਆਰਾਮ ਨਾਲ ਕੱਟ ਸਕਦੇ ਹਾਂ। ਜਿਹੜੀ ਵੈਲਵਟ ਹੁੰਦੀ ਹੈਗੀ ਘਟੀਆ ਦੇ ਵਿੱਚ, ਮੰਨ ਲਓ ਡੁਪਲੀਕੇਟ ਕਾਪੀਆਂ ਆ ਰਹੀਆਂ ਨੇ ਇਹਨਾਂ ਦੀਆਂ, ਉਹਨੂੰ ਆਪਾਂ ਬਹੁਤ ਮੁਸ਼ਕਲ ਦੇ ਨਾਲ ਕੱਟਿਆ ਜਾਂਦਾ ਗਾ, ਕਿਉਂਕਿ ਕੱਟਣ ਵੇਲੇ ਕਈ ਵਾਰ ਤਾਂ ਕਾਨ ਦੇ ਵਿੱਚ ਵੀ ਚਲਿਆ ਜਾਂਦਾ ਸ਼ਰਟ। ਤੁਸੀਂ ਦੇਖੋ ਇੱਕ ਪਾਰਟ ਹੁੰਦਾ ਇਸ ਤਰੀਕੇ ਨਾਲ ਕੱਟ ਲਓਗੇ, ਚਾਹੇ ਤੁਸੀਂ ਉਲਟਾ ਕੱਟੋ ਚਾਹੇ ਉਹਨੂੰ ਸਿੱਧਾ ਕਰਕੇ ਕੱਟੋ। ਜਿਹੜੀ ਆਪਾਂ ਨੇ ਮੰਨ ਲਓ ਦੂਸਰਾ ਇਹਦੇ ਉੱਪਰ ਰੱਖ ਕੇ ਕੱਟਣਾ ਹੋਊਗਾ, ਉਹਦੇ ਵਿੱਚ ਆਪਾਂ ਨੂੰ ਪ੍ਰੋਬਲਮ ਆਊਗੀ, ਕਿਉਂਕਿ ਇਹ ਜਾਂ ਤਾਂ ਨਾਲ ਨਾਲ ਚਿਪਕੀ ਜਾਊਗਾ ਜਾਂ ਸਾਈਡ ਤੇ ਪਿੱਛੇ ਪਿੱਛੇ ਹਟੀ ਜਾਊਗਾ। ਤੁਸੀਂ ਨੇ ਕੀ ਕਰਨਾਗਾ, ਜੇ ਤਾਂ ਤੁਹਾਡਾ ਦੇਖੋ ਵਰਕ ਕਰਿਆ ਹੋਇਆਗਾ ਫਿਰ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ। ਤੁਸੀਂ ਇਸ ਤਰ੍ਹਾਂ ਵਰਕ ਨੂੰ ਆਪਸ ਦੇ ਵਿੱਚ ਮਿਲਾਓਗੇ, ਸੈਟਿੰਗ ਕਰਕੇ ਉਹਨੂੰ ਇੱਕ ਵਾਰ ਫਰੰਟ ਦੀ ਕਟਿੰਗ ਕਰ ਲਓਗੇ। ਜਦੋਂ ਆਪਾਂ ਬੈਕ ਦੀ ਕਰਾਂਗੇ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਤੁਸੀਂ ਬੈਕ ਦੀ ਕਟਿੰਗ ਕਿਸ ਤਰ੍ਹਾਂ ਰੱਖ ਕੇ ਉੱਪਰ ਧਰ ਕੇ ਕੱਟਣੀ ਹੈ। ਦੇਖੋ ਇਹਨੂੰ ਆਪਾਂ ਇਸ ਤਰ੍ਹਾਂ ਮੈਂ ਸੈਟਿੰਗ ਕਰ ਲੂੰਗੀ ਇਹਦੀ, ਬਿਲਕੁਲ ਵਰਕ ਆ ਜਿਹੜਾ ਆਪਾਂ ਬਰਾਬਰ ਬਰਾਬਰ ਕਰ ਲਾਂਗੇ।
ਗਲੇ ਵਗੈਰਾ ਦਾ ਸਾਰਾ ਜੋ ਨੀਚੇ ਨੂੰ ਪੱਟੀ ਬਣੀ ਹੋਈ ਆ, ਉਹਦੀ ਸਾਰੀ ਆਪਾਂ ਨੇ ਸੈਟਿੰਗ ਕਰਕੇ ਉਹਨੂੰ ਇੱਕ ਵਾਰੀ ਟਿਕਾ ਕੇ ਰੱਖ ਲਾਂਗੇ ਕੱਪੜੇ ਨੂੰ। ਮੰਨ ਲਓ ਦੇਖੋ ਚਿਪਕ ਤਾਂ ਰਿਹਾ ਹੈਗਾ, ਪਰ ਵਰਕ ਦੇ ਕਾਰਨ ਕੁਝ ਥੋੜਾ ਜਿਹਾ ਇਹਦੇ ਵਿੱਚ ਫਰਕ ਲੱਗਦਾ ਹੈਗਾ ਆਪਾਂ ਨੂੰ। ਇਸ ਤਰ੍ਹਾਂ ਤੁਸੀਂ ਖਿੱਚ ਖਿੱਚ ਕੇ ਇਹਨੂੰ ਇੱਕ ਵਾਰ ਉਹ ਕਰ ਲਓਗੇ। ਮੈਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਸੈਟਿੰਗ ਕਰਕੇ ਰੱਖ ਲੂੰਗੀ ਇਹਦੀ। ਆ ਦੇਖੋ ਜਿਵੇਂ ਆਪਾਂ ਨੇ ਵਰਕ ਬਰਾਬਰ ਕਰ ਲਿਆ ਜਮਾ, ਇਹਨਾਂ ਨੂੰ ਇੱਕਦਮ ਸੈੱਟ ਕਰ ਲਾਂਗੇ। ਇਹਨੂੰ ਸੈੱਟ ਕਰਕੇ ਆਪਾਂ ਫੇਰ ਇਹਦੀ ਕਟਿੰਗ ਕਰਨੀ ਆ, ਕਿਉਂਕਿ ਇਹਦਾ ਵਰਕ ਜੇ ਚਿਪਕ ਗਿਆ ਹੋਰ ਕਿਸੇ ਸਾਈਡ ਤੇ, ਮੰਨ ਲਓ ਇੱਧਰ ਉੱਧਰ ਚਿਪਕ ਜਾਂਦੀ ਹੈ ਆਪਸ ਵਿੱਚ, ਫਿਰ ਆਪਣੇ ਸੂਟ ਦੀ ਜਦੋਂ ਕਟਿੰਗ ਹੋ ਗਈ, ਜੇ ਆਪਾਂ ਇਹਨੂੰ ਸੈਟਿੰਗ ਕਰਾਂਗੇ ਇਹਦੀ ਸੈਟਿੰਗ ਨਹੀਂ ਹੋਊਗੀ, ਇਹਦੇ ਵਿੱਚ ਕਾਨ ਦੇ ਵਿੱਚ ਚਲਿਆ ਜਾਂਦਾ ਇਹ ਸ਼ਰਟ, ਕਿਉਂਕਿ ਵੈਸੇ ਹੀ ਵੈਲਵਟ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਸਾਈਡ ਵੱਲ ਜਾਂਦੀ ਆ, ਪਰ ਜੇ ਉਹਦੀ ਕਟਾਈ ਸਹੀ ਤਰੀਕੇ ਨਾਲ ਹੋਈ ਤਾਂ ਬਿਲਕੁਲ ਵੀ ਨਹੀਂ ਜਾਂਦੀ ਹੈਗੀ। ਦੇਖੋ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਵੈਲਵਟ ਹੀ ਬਹੁਤ ਜ਼ਿਆਦਾ ਸ਼ਲੀਨ ਚੱਲ ਰਹੀ ਹੈਗੀ, ਤੇ ਜੇ ਆਪਾਂ ਇਸ ਤਰੀਕੇ ਨਾਲ ਇਹਦੀ ਕਟਿੰਗ ਕਰਾਂਗੇ ਤਾਂ ਬਿਲਕੁਲ ਸਹੀ ਰਹੂਗਾ। ਦੇਖੋ ਮੈਂ ਜਮਾਂ ਇੱਕਦਮ ਇਹਨੂੰ ਸਹੀ ਕਰ ਲਿਆ, ਬਰਾਬਰ ਵਰਕ ਨੂੰ ਆਪਸ ਦੇ ਵਿੱਚ ਮਿਲਾ ਲਿਆ। ਗਲੇ ਵਾਲਾ ਵਰਕ ਵੀ ਤੁਸੀਂ ਇਸ ਤਰੀਕੇ ਨਾਲ ਮਿਲਾਉਣਾ, ਉਧਰੋਂ ਘੇਰੇ ਦਾ ਵਰਕ ਵੀ ਆਪਸ ਦੇ ਵਿੱਚ ਇਸ ਤਰ੍ਹਾਂ ਤੁਹਾਡਾ ਮੈਚ ਕਰਨਾ ਚਾਹੀਦਾ। ਹੁਣ ਕੀ ਕਰਨੀ ਆ, ਆਪਾਂ ਨੇ ਇਹਦੀ ਲੈਂਥ ਲੈਣੀ ਹੈਗੀ। ਆਪਣੇ ਕੋਲੇ ਨਾਪ ਹੈਗਾ ਸ਼ਰਟ ਦੀ ਲੈਂਥ ਆ, ਦੇਖੋ ਬਾਟਮ ਦੇ ਨਾਲ ਆ ਇਹ ਸਲਵਾਰ ਬਣਾਉਣੀ ਆ ਆਪਾਂ ਨੇ। ਜਿੰਨਾ ਆਪਣਾ ਵਰਕ ਦਿੱਤਾ ਲੈਂਥ ਆਪਾਂ ਉਸੇ ਹਿਸਾਬ ਨਾਲ ਰੱਖਾਂਗੇ, ਕਿਉਂਕਿ ਇਹਨੂੰ ਘਟਾ ਵਧਾ ਨਹੀਂ ਸਕਦੇ। ਗਲਾ ਵੀ ਇਹਨਾਂ ਦਾ ਜਿੰਨਾ ਚਾਹੀਦਾ ਉਨਾ ਬਣਿਆ ਹੋਇਆ ਤੇ ਨੀਚੇ ਘੇਰੇ ਦਾ ਵਰਕ ਦਿੱਤਾ ਹੋਇਆ। ਇਹਨਾਂ ਦੀ ਲੈਂਥ ਤਰਤਾਲੀ ਦੇਖੋ ਸਲਵਾਰ ਦੇ ਨਾਲ ਹੁੰਦੀ ਆ। ਆਪਾਂ ਇਹਨੂੰ ਇੱਕ ਵਾਰੀ ਚੈੱਕ ਕਰਾਂਗੇ ਦੇਖੋ ਵੀ ਕਿੰਨਾ ਗਾ। ਵੈਸੇ ਫਿਲਹਾਲ ਜਮਾ ਸਹੀ ਦਿੱਤਾ ਹੋਇਆ, ਦੇਖੋ ਹਾਫ ਇੰਚ ਆਪਾਂ ਨੂੰ ਵੱਧ ਚਾਹੀਦਾ, ਇਹ ਵੱਧ ਹੀ ਦਿੱਤਾ ਹੋਇਆਗਾ। ਤਾਂ ਇੱਕ ਵਾਰ ਆਪਾਂ ਇਹਨੂੰ ਇੱਥੋਂ ਮਾਰਕ ਕਰ ਲਾਂਗੇ। ਜਿਹੜਾ ਇਹਨਾਂ ਦਾ ਛਾਤੀ ਦਾ ਨਾਪ ਆ ਦੇਖੋ ਉਹਨਾਂ ਦਾ ਸਾਢੇ ਵੀਹ ਇੰਚ ਆਉਂਦਾ, ਜਿਹੜੀ ਕਮਰ ਆ ਉਹਨਾਂ ਦੀ ਅਠਾਰਾਂ ਇੰਚ ਆਉਂਦੀ ਹੈਗੀ ਤੇ ਹਿੱਪ ਦਾ ਨਾਪ ਹੈਗਾ ਚੌਵੀ ਇੰਚ। ਸਾਈਡ ਸਿਲਾਈ ਆਪਾਂ ਇਹਨਾਂ ਦੀ ਤਿਆਰ ਰੱਖਣੀ ਹੈਗੀ ਪੰਦਰਾਂ ਇੰਚ। ਘੇਰਾ ਇਹਨਾਂ ਦਾ ਹੈਗਾ ਗਾ ਤੇਈ ਇੰਚ। ਆਪਾਂ ਇਸ ਤਰੀਕੇ ਦਾ ਨਾਪ ਆ ਇਹ ਜਿਹੜਾ ਸੂਟ ਆਪਾਂ ਕਟਿੰਗ ਕਰ ਰਹੇ ਹਾਂਗੇ। ਹੁਣ ਸਭ ਤੋਂ ਪਹਿਲਾਂ ਦੇਖੋ ਆਪਣੇ ਲੈਂਥ ਦਾ ਨਿਸ਼ਾਨ ਲਗਾ ਲਿਆ, ਤਰਤਾਲੀ ਲੈਂਥ ਆਪਾਂ ਨੇ ਰੈਡੀ ਰੱਖਣੀ ਆ, ਤਾਂ ਤਰਤਾਲੀ ਹਾਫ ਤੇ ਆਪਾਂ ਨਿਸ਼ਾਨ ਲਗਾ ਲਿਆ। ਦੇਖੋ ਜਿਵੇਂ ਆਪਾਂ ਨੇ ਗਲਾ ਵਗੈਰਾ ਦੇਖਣਾਗਾ, ਗਲਾ ਜਿੰਨਾ ਆਪਾਂ ਨੂੰ ਚਾਹੀਦਾ, ਦੇਖੋ ਜਿਵੇਂ ਸਾਢੇ ਛੇ ਆਪਾਂ ਕਟਿੰਗ ਦਾ ਪਾਉਣਾ ਹੁੰਦਾ, ਪਰ ਇਹਦੇ ਵਰਕ ਕਰਿਆ ਹੋਇਆ, ਆਪਾਂ ਜਿੰਨਾ ਗਲਾ ਦਿੱਤਾ ਉਸੇ ਤਰੀਕੇ ਨਾਲ ਇਹਦੀ ਕਟਿੰਗ ਕਰਨੀ ਆ। ਮੇਨ ਚੀਜ਼ ਕੀ ਹੈ ਇਹਦੇ ਵਿੱਚ ਇੱਥੋਂ ਦੇਖਣ ਵਾਲੀ ਹੈ ਗਲੇ ਕੋਲੋਂ, ਕਿਉਂਕਿ ਇਹਦਾ ਗਲਾ ਦੇਖੋ ਬਰੋਡ ਦੇ ਵਿੱਚ ਦਿੱਤਾ ਹੋਇਆ, ਦਿੱਤਾ ਹੋਇਆ ਪਾਨ ਸ਼ੇਪ, ਇੱਕ ਸਾਈਜ਼ ਵੀ ਬਿਲਕੁਲ ਨਾਰਮਲ ਦਿੱਤਾ ਹੋਇਆ, ਛੋਟਾ ਜ਼ਿਆਦਾ ਬੜਾ ਨਹੀਂ ਦਿੱਤਾ ਹੋਇਆ, ਸਾਢੇ ਛੇ ਇੰਚ ਆ। ਆਪਾਂ ਨੇ ਕੀ ਕਰਨਾ, ਕੋਈ ਵੀ ਸੂਟ ਆ ਦੇਖੋ ਜੇ ਤੁਸੀਂ ਇਸ ਤਰ੍ਹਾਂ ਇਹਨੂੰ ਛੱਡ ਛੱਡ ਕੇ ਬਣਾਓਗੇ ਗਲੇ ਨੂੰ ਤਾਂ ਬਹੁਤ ਹੀ ਅਜੀਬ ਲੱਗਦਾ, ਦੇਖੋ ਵਧੀਆ ਨਹੀਂ ਲੱਗਦਾ ਪਹਿਨਿਆ ਹੋਇਆ। ਆਪਾਂ ਨੇ ਕੀ ਕਰਨਾਗਾ, ਬਿਲਕੁਲ ਨੈਕ ਨੂੰ ਇਹਦੇ ਨਾਲ ਨਾਲ ਬਰਾਬਰ ਬਰਾਬਰ ਨੂੰ ਨਾ ਬਣਾਵਾਂਗੇ। ਤੁਸੀਂ ਇਹਦੇ ਵਿੱਚ ਪਾਈਪਿੰਗ ਵੀ ਕੱਢ ਸਕਦੇ ਹੋ ਬਿਲਕੁਲ ਨਾਲ ਵਰਕ ਦੇ। ਹੁਣ ਜਦੋਂ ਤੁਸੀਂ ਨੇ ਤੀਰਾ ਲੈਣਾ ਤਾਂ ਤੁਸੀਂ ਦੇਖੋ ਇਸ ਤਰ੍ਹਾਂ ਤੀਰਾ ਨਾਪੋਗੇ ਤਾਂ ਛੇ ਇੰਚ ਤੇ ਨਿਸ਼ਾਨ ਲਗਾ ਰਹੀ ਹਾਂ। ਦੇਖੋ ਮੰਨ ਲਓ ਤੁਹਾਡਾ ਕੀ ਆ ਵਰਕ ਆਪਸ ਦੇ ਵਿੱਚ ਕਟਿੰਗ ਦੇ ਵਿੱਚ ਚਲਿਆ ਜਾਊਗਾ। ਤੇ ਤੁਸੀਂ ਨੇ ਕੀ ਕਰਨਾ, ਜਿੰਨਾ ਗਲਾ ਤੁਹਾਡਾ ਬਣਿਆ ਹੋਇਆ ਤੁਸੀਂ ਨਾਲ ਨਾਲ ਬਣਾ ਰਹੇ ਹੋਗੇ। ਜੇ ਗਲਾ ਤੁਹਾਡਾ ਲੈਂਥ ਜ਼ਿਆਦਾ ਲੰਬੀ ਦਿੱਤੀ ਹੋਈ ਆ ਤਾਂ ਤੁਸੀਂ ਲੈਂਥ ਇਸ ਤਰ੍ਹਾਂ ਘਟਾ ਸਕਦੇ ਹੋਗੇ। ਸ਼ਰਟ ਦੀ ਲੈਂਥ ਜੇ ਜ਼ਿਆਦਾ ਦਿੱਤੀ ਹੋਈ ਆ ਉਹ ਵੀ ਤਾਂ, ਕਿਉਂਕਿ ਜੇ ਆਪਾਂ ਇਕੱਲੇ ਗਲੇ ਵਾਲਾ ਦੇਖ ਲਿਆ ਤਾਂ ਆਪਾਂ ਇਹਨੂੰ ਕਟਿੰਗ ਕਰ ਦਾਂਗੇ ਤਾਂ ਆਪਣੀ ਲੈਂਥ ਛੋਟੀ ਹੋ ਜੂਗੀ। ਜੇ ਲੈਂਥ ਤੁਹਾਡੀ ਵੱਧ ਆ ਰਹੀ ਆ, ਉਧਰੋਂ ਨੈਕ ਤੁਹਾਡੇ ਵਾਸਤੇ ਵੱਡਾ, ਤਾਂ ਤੁਸੀਂ ਕੀ ਕਰੋਗੇ, ਨੀਚੇ ਵਰਕ ਨੂੰ ਨਹੀਂ ਹਟਾਉਣਾ ਹੈਗਾ। ਤੁਸੀਂ ਨੇ ਕੀ ਕਰਨਾ, ਗਲੇ ਨੂੰ ਘਟਾ ਲਓਗੇ। ਮੰਨ ਲਓ ਜੇ ਬਰੋਡ ਇਹ ਸੱਤ ਅੱਠ ਦਿੱਤਾ ਪਿਆ ਗਾ ਗਲਾ, ਤਾਂ ਤੁਸੀਂ ਉਹੀ ਲੈਂਥ ਘਟਾ ਲਿਓ ਗਲੇ ਦੀ, ਪਰ ਬਣਾਇਓ ਨਾਲ ਨਾਲ ਹੀ ਇਹਨੂੰ ਗਲੇ ਨੂੰ। ਹੁਣ ਦੇਖੋ ਇਹਦਾ ਨੈਕ ਆ, ਮੈਂ ਜਮਾ ਬਿਲਕੁਲ ਨਾਲ ਨਾਲ ਬਣਾਉਂਗੀ ਦਾ, ਪਰ ਤੀਰਾ ਮੈਂ ਕਿੱਥੋਂ ਮਿਣੂੰਗੀ, ਆਹ ਸਾਈਡ ਤੋਂ ਮਿਣਨਾ ਆਪਾਂ ਨੇ ਤੀਰਾ। ਜਿਵੇਂ ਆਪਾਂ ਨੇ ਢਾਈ ਇੰਚ ਤੀਰਾ ਇਹਨਾਂ ਦਾ ਰੈਡੀ ਰੱਖਣਾ, ਤਾਂ ਮੈਂ ਤਿੰਨ ਤਿੰਨ ਨਿਸ਼ਾਨ ਲਗਾ ਲੂੰਗੀ। ਦੇਖੋ ਆਹ ਗਲੇ ਦੀ ਇਹਨੂੰ ਆਪਾਂ ਛੱਡ ਦੇਣਾ, ਜਿੰਨਾ ਗਲਾ ਹੈਗਾ ਬਸ ਠੀਕ ਆ, ਕਿਉਂਕਿ ਆਪਣੀ ਲੈਂਥ ਆਪਣੇ ਕੋਲੇ ਪੂਰੀ ਆ, ਕੋਈ ਜ਼ਿਆਦਾ ਨਹੀਂ ਹੈਗੀ, ਸਾਢੇ ਛੇ ਹੀ ਆ। ਹਾਫ ਇੰਚ ਇਹਦੇ ਵਿੱਚ ਆ ਜੂਗੀ ਸ਼ੋਲਡਰ ਦੇ, ਤਾਂ ਆਪਣੇ ਕੋਲੇ ਗਲਾ ਛੇ ਇੰਚ ਹੀ ਬਚ ਜੂਗਾ ਇਹ। ਤਾਂ ਆਪਾਂ ਨੇ ਆਹ ਨਿਸ਼ਾਨ ਤੋਂ ਤੀਰੇ ਦਾ ਨਿਸ਼ਾਨ ਲਗਾਉਣਾ, ਢਾਈ ਇੰਚ ਤੀਰਾ ਆਪਾਂ ਨੇ ਰੈਡੀ ਰੱਖਣਾ, ਕਿਉਂਕਿ ਜਿੰਨਾ ਇਹਨਾਂ ਦਾ ਸਟੈਪ ਦਿੱਤਾ ਹੋਇਆ ਆਪਣਾ ਇਹ ਕਟਿੰਗ ਦੇ ਵਿੱਚ ਨਹੀਂ ਜਾਊਗਾ, ਕਿਉਂਕਿ ਨਾਰਮਲੀ ਜਦ ਜੇ ਤਾਂ ਐਕਸਟਰਾ ਹੀ ਬਹੁਤ ਹੀ ਜ਼ਿਆਦਾ ਦਿੱਤਾ ਪਿਆ ਹੁੰਦਾ ਫਿਰ ਤਾਂ ਦੇਖੋ ਆ ਵੀ ਜਾਂਦਾ, ਪਰ ਇਹਨਾਂ ਨੇ ਨਾਰਮਲੀ ਦਿੱਤਾ ਹੋਇਆ। ਦੇਖੋ ਢਾਈ ਇੰਚ ਇਹ ਰੈਡੀ ਆ, ਤਾਂ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾ ਲਾਂਗੇ। ਦੇਖੋ ਇਸ ਤਰੀਕੇ ਨਾਲ। ਤਾਂ ਆਪਣਾ ਦੇਖੋ ਇਸ ਤਰ੍ਹਾਂ ਤੀਰਾ ਮਿਣ ਕੇ ਦੇਖੋ ਕਿੰਨਾ ਜਾ ਪਿਆ, ਸਾਢੇ ਤੇਰਾਂ ਇੰਚ ਤੀਰਾ ਵਗ ਗਿਆ, ਪਰ ਡਿੱਗਦਾ ਨਹੀਂ ਹੈਗਾ, ਕਿਉਂਕਿ ਆਮ ਆਪਾਂ ਦੇਖੋ ਛੇ ਇੰਚ ਪਾਉਣੇ ਨੇ ਆ। ਇਹਨਾਂ ਦਾ ਗਲਾ ਕੀ ਆ ਛੋਟਾ ਦਿੱਤਾ ਹੋਇਆ, ਤਾਂ ਕਰਕੇ ਆਪਾਂ ਨੇ ਜਿਹੜਾ ਇਹਦਾ ਤੀਰਾ ਮਿਣਨਾ ਹੋਊਗਾ ਕਢਾਈ ਵਾਲੇ ਦਾ, ਗਲੇ ਤੋਂ ਬਾਅਦ ਤੁਸੀਂ ਐਕਸਟਰਾ ਮਿਣਨਾ ਹੋਊਗਾ। ਹੁਣ ਨੀਚੇ ਨੂੰ ਨਿਸ਼ਾਨ ਆਪਾਂ ਨੇ ਉਹੀ ਸਾਢੇ ਛੇ ਇੰਚ ਤੇ ਲਗਾਉਣਾ। ਦੇਖੋ ਛਾਤੀ ਦੇ ਵਿੱਚੋਂ ਹੈਗਾ ਇਹ ਸਾਢੇ ਵੀਹ ਇੰਚ, ਤਾਂ ਆਪਾਂ ਸਾਢੇ ਵੀਹ ਤੇ ਹੀ ਨਿਸ਼ਾਨ ਲਗਾਵਾਂਗੇ। ਦੇਖੋ ਇੱਕ ਵੈਲਵਟ ਵੀ ਬਹੁਤ ਤਰ੍ਹਾਂ ਦੀ ਆ ਰਹੀ ਹੈ, ਸਲੀਨ ਬਹੁਤ ਤਰ੍ਹਾਂ ਦੀ ਆ ਰਹੀ ਹੈ। ਦੇਖੋ ਇੱਕ ਤਾਂ ਬਿਲਕੁਲ ਹੀ ਸਟ੍ਰੈਚੇਬਲ ਨਹੀਂ ਹੁੰਦੀਆਂ, ਇੱਕ ਸਟ੍ਰੈਚ ਹੁੰਦੀਆਂ ਨੇ। ਜੇ ਸਟ੍ਰੈਚੇਬਲ ਆ ਤਾਂ ਤੁਸੀਂ ਜਿੰਨਾ ਨਾਪ ਤੁਹਾਡਾ ਹੋਊਗਾ ਤੁਸੀਂ ਉਸੇ ਹਿਸਾਬ ਦੇ ਨਾਲ ਰੱਖਣਾ ਹੋਊਗਾ, ਘਟਾ ਵਧਾ ਕੇ ਕੁਛ ਨਹੀਂ ਰੱਖਣਾ ਉਹਦਾ। ਮੰਨ ਲਓ ਸਾਢੇ ਵੀਹ ਇੰਚ ਇਹ ਛਾਤੀ ਦੇ ਵਿੱਚੋਂ, ਤਾਂ ਮੈਂ ਸਾਢੇ ਵੀਹ ਤੇ ਹੀ ਨਿਸ਼ਾਨ ਲਗਾਇਆ, ਸਵਾ ਦਸ ਤੇ, ਤੇ ਦੋ ਇੰਚ ਆਪਾਂ ਐਕਸਟਰਾ ਮਾਰਜਨ ਇਹ ਹਰ ਇੱਕ ਦੇ ਲੈਣੀ ਹੁੰਨੇ ਆ ਜਿੰਨਾ ਆਪਾਂ ਨੂੰ ਚਾਹੀਦਾ ਹੁੰਦਾ। ਹੁਣ ਦੇਖੋ ਇੱਥੋਂ ਵੀ ਆਪਾਂ ਨੇ ਇਸ ਤਰ੍ਹਾਂ ਹੀ ਨਿਸ਼ਾਨ ਲਗਾਉਣਾਗਾ, ਦੋ ਸੂਤ ਘੱਟ ਕਰਕੇ ਲਵਾਂਗੇ ਆਪਾਂ ਇੱਥੋਂ। ਕਿਉਂ ਲਵਾਂਗੇ? ਕਿਉਂਕਿ ਤੀਰਾ ਆਪਣਾ ਇੱਥੋਂ ਥੋੜਾ ਜਿਹਾ ਵੱਧ ਜਾ ਰਿਹਾ ਹੈਗਾ, ਆਪਾਂ ਵਰਕ ਕਰਕੇ ਲੈ ਰਹੇ ਹਾਂ, ਤਾਂ ਦੋ ਸੂਤ ਇੱਥੋਂ ਨਾਲੋਂ ਆਪਾਂ ਘੱਟ ਲਵਾਂਗੇ। ਜਿਹੜੀ ਆਹ ਗਲਾਈ ਹੋਊਗੀ ਆਪਾਂ ਇਸ ਤਰ੍ਹਾਂ ਪ੍ਰੋਪਰ ਗਲਾਈ ਦੇਵਾਂਗੇ, ਕਿਉਂਕਿ ਬੈਕ ਗਲਾ ਇਹ ਬਹੁਤ ਡੀਪ ਪਹਿਨਦੇ ਨੇ। ਆਪਾਂ ਇਹਦਾ ਬੈਕ ਗਲਾ ਘੱਟੋ ਘੱਟ ਨੌ ਇੰਚ ਕੱਢਣਾ ਹੋਊਗਾ, ਤਾਂ ਕਰਕੇ ਆਪਾਂ ਨੇ ਆਹ ਚੀਜ਼ ਗੋਲਾਈ ਦੇ ਵਿੱਚ ਲੈ ਕੇ ਆਉਣੀ ਆ। ਦੇਖੋ ਆਪਾਂ ਨੇ ਆਹ ਅੰਦਰ ਵਾਲੀ ਸ਼ੇਪ ਤੇ ਗਲਾਈ ਪਾਉਣੀ ਆ ਇਹਦੇ। ਹੁਣ ਕੀ ਆ, ਕਮਰ ਇਹਨਾਂ ਦੀ ਹੈਗੀ ਆ ਅਠਾਰਾਂ ਇੰਚ ਤੱਕ, ਅਠਾਰਾਂ ਦੇ ਨਿਸ਼ਾਨ ਲਗਾ। ਦੇਖੋ ਤਿੰਨ ਇੰਚ ਆਪਾਂ ਕੀ ਲਗਾਵਾਂਗੇ, ਪਲੇਟਾਂ ਦਾ ਲਗਾਵਾਂਗੇ। ਹੁਣ ਸਾਈਡ ਸਿਲਾਈ ਦੇਖੋ ਆਪਾਂ ਸੋਲਾਂ ਇੰਚ ਤੇ ਲਾਵਾਂਗੇ ਨਿਸ਼ਾਨ ਇਹਦੇ ਇੱਕ ਵਾਰ। ਹਿੱਪ ਇਹਨਾਂ ਦੇ ਹੈਗੀ ਆ ਚੌਵੀ ਇੰਚ, ਤਾਂ ਆਪਾਂ ਚੌਵੀ ਤੇ ਨਿਸ਼ਾਨ ਲਗਾ ਕੇ ਡੇਢ ਇੰਚ ਆਪਣਾ ਮਾਰਜਨ ਦਾ ਹੋਊਗਾ ਅੰਦਰ। ਘੇਰਾ ਇਹਨਾਂ ਦਾ ਹੈਗਾ ਤੇਈ ਇੰਚ ਰੈਡੀ ਰੱਖਣਾ, ਤਾਂ ਆਪਾਂ ਛੱਬੀ ਇੰਚ ਕਟਾਈ ਦਾ ਕੱਟਾਂਗੇ। ਦੇਖੋ ਵਰਕ ਨੇ ਇਧਰੋਂ ਖਿੱਚ ਰੱਖਿਆ, ਫਿਲਹਾਲ ਆਪਣਾ ਨਿਸ਼ਾਨ ਬਾਹਰ ਵੱਲ ਹੀ ਜਾ ਰਿਹਾ ਹੈਗਾ।
ਦੇਖੋ, ਕਈ ਵਾਰ ਜੇ ਇਸ ਤਰ੍ਹਾਂ ਵਰਕ ਅੱਗੇ ਪਿੱਛੇ ਵੀ ਦਿੱਤਾ ਹੁੰਦਾ, ਜਿਵੇਂ ਘੱਟ ਦਿੱਤਾ ਹੋਇਆ ਘੇਰਾ ਇਹਨਾਂ ਦਾ ਆਪਾਂ ਤੇਈ ਇੰਚ ਰੱਖਣਾ ਕਿਉਂਕਿ ਹਿੱਪ ਚੌਵੀ ਆ। ਦੇਖੋ, ਇਹ ਆਪਾਂ ਬਾਈ ਸਾਢੇ ਬਾਈ ਵੀ ਰੱਖ ਸਕਦੇ ਹਾਂ, ਕਿਉਂਕਿ ਜ਼ਿਆਦਾ ਆਪਾਂ ਗੈਪ ਪਾਵਾਂਗੇ ਤਾਂ ਸਾਈਡਾਂ ਤੋਂ ਜਿਹੜੀਆਂ ਪਲੇਨ ਹੋਣਗੀਆਂ ਇਸ ਤਰ੍ਹਾਂ ਵਧੀਆ ਨਹੀਂ ਲੱਗੂਗਾ, ਕਿਉਂਕਿ ਆਪਾਂ ਇਹਨੂੰ ਫਿਨਿਸ਼ਿੰਗ ਦੇਣ ਵਾਸਤੇ ਸਾਈਡ ਤੇ ਪਾਈਪਨ ਦੇ ਦਾਂਗੇ, ਜਿਹਦੇ ਨਾਲ ਆਪਾਂ ਨੂੰ ਵਰਕ ਅਜੀਬ ਨਹੀਂ ਲੱਗੂਗਾ, ਸਾਈਡ ਤੋਂ ਮੰਨ ਲਓ ਖਾਲੀ ਖਾਲੀ ਜਿਹਾ ਨਹੀਂ ਲੱਗੂਗਾ। ਤੁਸੀਂ ਹਿੱਪ ਨੂੰ ਘੇਰਾ ਇਹਦਾ ਘਟਾ ਵੀ ਸਕਦੇ ਹੋਗੇ। ਤਾਂ ਮੈਂ ਇਸ ਤਰ੍ਹਾਂ ਰੱਖ ਕੇ ਇੱਕ ਵਾਰ ਇਹਦੇ ਸਿੱਧੇ ਨਿਸ਼ਾਨ ਲਗਾ ਦੂੰਗੀ। ਆਹ ਚੀਜ਼ ਦੇ ਆਪਾਂ ਕਟਿੰਗ ਕਰ ਦਾਂਗੇ। ਕਿਸੇ ਵੀ ਲੇਡੀਜ਼ ਦਾ ਦੇਖੋ ਇਸ ਨਾਪ ਦਾ ਸੂਟ ਹੈਗਾ, ਕੋਈ ਵੀ ਨਾਪ ਇਸ ਤਰ੍ਹਾਂ ਹਾਫ ਇੰਚ ਜ਼ਿਆਦਾ ਘੱਟ ਵੱਧ ਤੁਸੀਂ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਉਹਦੀ ਸੂਟ ਦੀ ਕਟਿੰਗ ਕਰ ਸਕਦੇ ਹੋ, ਜਿਸ ਤਰੀਕੇ ਨਾਲ ਇਹਨੂੰ ਮੈਂ ਕਟਿੰਗ ਕਰ ਰਹੀ ਹਾਂਗੀ। ਹੁਣ ਆਪਾਂ ਇਸੇ ਤਰ੍ਹਾਂ ਇਹਦੀ ਗੁਲਾਈ ਪਾ ਦਾਂਗੇ। ਇੱਥੇ ਆਪਾਂ ਨੇ ਕੱਟ ਲਗਾ ਦੇਣਾ। ਹੋ ਗਈ ਫਰੰਟ ਦੀ ਕਟਿੰਗ। ਹੁਣ ਆਪਾਂ ਕੱਟਾਂਗੇ ਬੈਕ। ਬੈਕ ਦੇਖੋ ਤੁਸੀਂ ਕਿਸ ਤਰੀਕੇ ਨਾਲ ਕੱਟਣੀ ਹੈਗੀ। ਜੇ ਤਾਂ ਆਪਾਂ ਨੇ ਇਸ ਤਰ੍ਹਾਂ ਹੀ ਰੱਖ ਲਾਂਗੇ, ਇਹਨੂੰ ਪੁੱਠੇ ਦੇ ਉੱਤੇ ਰੱਖਣਾ ਹੋਊਗਾ, ਫਿਰ ਤਾਂ ਆਪਣੀ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਮੰਨ ਲਓ ਹੁਣ ਆਹ ਚੀਜ਼ ਤੁਸੀਂ ਸਿੱਧਾ ਕਰਕੇ ਕੱਟ ਰਹੇ ਹੋਗੇ, ਉਧਰੋਂ ਆਹ ਕੱਪੜਾ ਵੀ ਤੁਸੀਂ ਸਿੱਧਾ ਕੱਟੋਗੇ, ਦੇਖੋ ਇਸ ਤਰ੍ਹਾਂ ਕਰਕੇ, ਤਾਂ ਤੁਹਾਡਾ ਬਿਲਕੁਲ ਵੀ ਕੱਟਿਆ ਨਹੀਂ ਜਾਣਾ, ਇਹ ਇਹਦੇ ਨਾਲ ਨਾਲ ਹੀ ਚਿਪਕੀ ਜਾਊਗਾ। ਜਦੋਂ ਤੁਸੀਂ ਨੇ ਇਹ ਕੱਟਣਾ ਹੋਊਗਾ ਤਾਂ ਤੁਹਾਡੀ ਆਹ ਸਾਈਡ ਪੁੱਠੀ ਵੀ ਹੋਣੀ ਚਾਹੀਦੀ ਹੈ ਜਾਂ ਇੱਕ ਪਾਸਾ ਉਲਟਾ ਇੱਕ ਸਿੱਧਾ, ਉਹ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਬੈਕ ਨੂੰ ਉਲਟਾ ਕਰ ਸਕਦੇ ਹੋ ਚਾਹੇ ਫਰੰਟ ਨੂੰ ਉਲਟਾ ਕਰ ਸਕਦੇ ਹੋਗੇ। ਹਾਂਜੀ, ਆ ਦੇਖੋ ਜਿਵੇਂ ਆਪਾਂ ਨੇ ਆਹ ਚੀਜ਼ ਨੂੰ ਉਲਟਾ ਕਰਕੇ ਕੱਟਿਆ ਸੀ, ਇਹਨੂੰ ਆਪਾਂ ਸਿੱਧਾ ਕਰਕੇ ਕੱਟ ਲਾਂਗੇ। ਜੇ ਤਾਂ ਆਪਣੇ ਕੋਲੇ ਕਈ ਵਾਰ ਵਰਕ ਦੇ ਹਿਸਾਬ ਨਾਲ ਵੀ ਆਪਾਂ ਨੂੰ ਉਸ ਤਰੀਕੇ ਨਾਲ ਕੱਟਣਾ ਪੈਂਦਾ, ਕਈ ਵਾਰ ਤਾਂ ਆਪਣਾ ਹੱਥ ਉਸ ਹਿਸਾਬ ਨਾਲ ਟਿਕਿਆ ਹੁੰਦਾ ਵੀ ਆਪਾਂ ਕਿਹੜੀ ਸਾਈਡ ਤੋਂ ਉਲਟਾ ਕਰਕੇ ਆਪਣੇ ਵੱਲ ਨੂੰ ਰੱਖ ਕੇ ਕਾਟਾਂ ਪਾਉਣੇ ਆ ਕਿ ਦੂਸਰੀ ਸਾਈਡ ਵੱਲ ਕਰਕੇ ਪਾਉਣੇ ਆਗੇ। ਜਿਵੇਂ ਮੈਂ ਕਾਟ ਵਗੈਰਾ ਪਾਉਣੀ ਆ, ਆਪਣੇ ਵੱਲ ਕਰਕੇ ਨੂੰ ਪਾਉਣੀ ਹੈਗੀ, ਤਾਂ ਦੇਖੋ ਵਰਕ ਮੇਰਾ ਇਹ ਉਲਟੇ ਪਾਸੇ ਦੇ ਹਿਸਾਬ ਨਾਲ ਸਹੀ ਆ ਰਿਹਾ ਸੀ। ਹੁਣ ਮੈਂ ਕੀ ਕਰੂੰਗੀ, ਜੇ ਤਾਂ ਤੁਹਾਡਾ ਹੱਥ ਇਸੇ ਤਰ੍ਹਾਂ ਟਿਕਿਆ ਹੋਇਆ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਕਟਿੰਗ ਕਰ ਸਕਦੇ ਹੋਗੇ। ਹੁਣ ਮੰਨ ਲਓ ਮੇਰਾ ਇਹ ਪਾਸਾ ਉਲਟਾ ਦਿੱਤਾ ਹੋਇਆ ਸੀ, ਖਾਸ ਕਰਕੇ ਬੈਲਵਟ ਦੇ ਸੂਟਾਂ ਬਾਰੇ ਦੱਸ ਰਹੇ ਹਾਂ ਅਸੀਂ, ਤਾਂ ਇਹ ਚੀਜ਼ ਨੂੰ ਮੈਂ ਕੀ ਕਰੂੰਗੀ, ਸਿੱਧਾ ਪਾਸਾ ਕਰਕੇ ਇਹਦੀ ਕਟਿੰਗ ਕਰੂੰਗੀ, ਕਿਉਂਕਿ ਨਾਲ ਨਾਲ ਨਹੀਂ ਚਿਪਕੂਗਾ ਇਹ। ਉਹ ਤਾਂ ਆਪਣੇ ਜਿਹੜਾ ਫਰੰਟ ਤੇ ਸੀਗਾ ਵਰਕ ਕਰਿਆ ਹੋਇਆ ਸੀ, ਤਾਂ ਕਰਕੇ ਨਹੀਂ ਆਪਾਂ ਨੂੰ ਪ੍ਰੋਬਲਮ ਆਈ ਉਹਦੇ ਵਿੱਚ। ਦੇਖੋ ਮੈਂ ਇਸ ਤਰ੍ਹਾਂ ਇਹਨੂੰ ਸਹੀ ਕਰ ਲੂੰਗੀ ਇੱਕਦਮ। ਆ ਦੇਖੋ ਜਿਹੜਾ ਨੀਚੇ ਮੇਰੇ ਕੋਲੇ ਕੱਪੜਾ ਵਿਛਿਆ ਹੋਇਆ ਉਹਦੇ ਉੱਪਰ ਵੀ ਇਹ ਚਿਪਕ ਰਿਹਾ ਹੈਗਾ ਬਾਰ-ਬਾਰ, ਕਿਉਂਕਿ ਜੇ ਆਪਾਂ ਨੂੰ ਉਹਨੂੰ ਵੀ ਆਪਾਂ ਨੂੰ ਇਸ ਤਰੀਕੇ ਨਾਲ ਰੱਖ ਲਿਆ ਤਾਂ ਆਪਣਾ ਉਹ ਵੀ ਇਸੇ ਤਰ੍ਹਾਂ ਹੀ ਚਿਪਕਿਆ ਜਾਊਗਾ। ਦੇਖੋ ਕਿਉਂਕਿ ਇਹਦਾ ਅੰਦਰਲਾ ਪਾਸਾ ਬੁਰ ਵਾਲਾ ਨਹੀਂ ਹੈਗਾ, ਉੱਪਰਲਾ ਬੁਰ ਵਾਲਾ ਜਿਹੜਾ ਆਪਸ ਦੇ ਵਿੱਚ ਚਿਪਕਦਾ ਗਾ, ਤਾਂ ਇਹਨੂੰ ਆਪਾਂ ਇਸ ਤਰ੍ਹਾਂ ਸਹੀ ਕਰਕੇ ਰੱਖ ਲਾਂਗੇ ਇੱਕ ਵਾਰ। ਦੇਖੋ ਚੌਵੀ ਇੰਚ ਆਪਣੇ ਹਿੱਪ ਸੀਗੀ, ਆਪਾਂ ਨੇ ਤਿੰਨ ਇੰਚ ਵੱਧ ਲੈਣਾ, ਸਤਾਈ ਇੰਚ ਚਾਹੀਦਾ, ਤਾਂ ਇੱਕ ਵਾਰ ਤੁਸੀਂ ਇਹਨੂੰ ਨਾਪ ਲਓਗੇ। ਦੇਖੋ ਆਪਣਾ ਵੱਧ ਹੀ ਆ ਇਹ, ਸਾਢੇ ਚੌਦਾਂ ਪੌਣੇ ਪੰਦਰਾਂ ਤੇ ਫੋਲਡਿੰਗ ਕਰਿਆ ਹੋਇਆ ਹੈਗਾ।
ਬਰਾਬਰ ਬਰਾਬਰ ਆ ਦੇਖੋ ਆਪਣਾ ਇਹ। ਤੁਸੀਂ ਇੱਕ ਵਾਰ ਇਹਨੂੰ ਇਸ ਤਰ੍ਹਾਂ ਸਹੀ ਤਰੀਕੇ ਨਾਲ ਬਿਠਾ ਲਓਗੇ। ਹੁਣ ਦੇਖੋ ਜਦੋਂ ਆਪਾਂ ਆਹ ਵਾਲਾ ਕੱਪੜਾ ਰੱਖਾਂਗੇ ਤਾਂ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ, ਨਾ ਹੀ ਆਪਣਾ ਚਿਪਕੇਗਾ ਤੇ ਨਾ ਹੀ ਉਹ ਇੱਧਰ ਉੱਧਰ ਖਿਸਕੇਗਾ। ਇੱਕ ਵਾਰ ਆਪਾਂ ਨੀਚੇ ਤੋਂ ਇਹਨੂੰ ਸਾਫ਼ ਜਿਹਾ ਕਰਕੇ ਫਿਨਿਸ਼ਿੰਗ ਦੇ ਦਿੰਨੇ ਆ। ਹੁਣ ਦੇਖੋ ਜਿੰਨਾ ਆਪਾਂ ਨੂੰ ਨੀਚੇ ਨੂੰ ਫੋਲਡਿੰਗ ਵਾਸਤੇ ਚਾਹੀਦਾ ਉਸ ਹਿਸਾਬ ਨਾਲ ਆਪਾਂ ਇਹਨੂੰ ਇੱਥੇ ਰੱਖ ਲਾਂਗੇ। ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ ਜੇ ਤੁਸੀਂ ਇਸ ਤਰੀਕੇ ਨਾਲ ਕੱਟੋਗੇ। ਇੱਕ ਸਾਈਡ ਤੁਹਾਡੀ ਉਲਟੀ ਹੋਣੀ ਚਾਹੀਦੀ ਹੈ, ਫਰੰਟ ਦੀ ਚਾਹੇ ਬੈਕ ਦੀ, ਇੱਕ ਆਪਣੀ ਸਿੱਧਾ ਪਾਸਾ ਹੋਵੇ, ਤਾਂ ਤੁਸੀਂ ਆਸਾਨੀ ਨਾਲ ਸੂਟ ਦੀ ਕਟਿੰਗ ਕਰ ਸਕਦੇ ਹੋਗੇ। ਆ ਦੇਖੋ ਕਿਸੇ ਪਾਸੇ ਵੱਲ ਨਹੀਂ ਇੱਧਰ ਉੱਧਰ ਖਿਸਕ ਰਿਹਾ ਜਿੱਥੇ ਪਿਆ, ਕਿਉਂਕਿ ਆ ਤਾਂ ਬੁਰਨੇ ਚਿਪਕੀ ਆਈ ਰੱਖਿਆ ਗਿਆ, ਕੁਝ ਵਰਕ ਆਗਾ ਇਹਦੇ ਤੇ। ਕਈ ਵਾਰ ਜਿਵੇਂ ਬਿਨਾਂ ਵਰਕ ਤੋਂ ਆਪਾਂ ਪਲੇਨ ਸੂਟ ਲੈਸਾਂ ਵਗੈਰਾ ਲਗਾ ਕੇ ਬਣਾ ਰਹੇ ਹਾਂਗੇ, ਤਾਂ ਤੁਸੀਂ ਇਸ ਤਰੀਕੇ ਨਾਲ ਉਹਦੀ ਕਟਿੰਗ ਕਰਿਓ। ਇੱਕ ਸਾਈਡ ਨੂੰ ਉਲਟੀ ਰੱਖਣਾ ਹੋਊਗਾ ਤੇ ਇੱਕ ਸਾਈਡ ਨੂੰ ਸਿੱਧਾ ਰੱਖ ਕੇ ਤੁਸੀਂ ਉਹਦੀ ਕਟਿੰਗ ਕਰ ਸਕਦੇ ਹੋਗੇ। ਇਸੇ ਤਰ੍ਹਾਂ ਆਪਾਂ ਨੇ ਬੈਕ ਦੀ ਗਲਾਈ ਪਾਉਣੀ ਆ। ਦੇਖੋ ਬੈਕ ਇਹਨਾਂ ਦਾ ਆਪਾਂ ਡੀਪ ਪਾਉਣਾ, ਬਿਲਕੁਲ ਪਿੱਛੇ ਵਾਲੀ ਜਿਹੜੀ ਕਾਟ ਹੋਊਗੀ ਆਪਾਂ ਇਸ ਤਰੀਕੇ ਨਾਲ ਹੀ ਦੇਣੀ ਹੈ, ਜ਼ਿਆਦਾ ਨਹੀਂ ਦੇਣੀ। ਦੇਖੋ ਹਾਫ ਇੰਚ ਜਿਸ ਤਰ੍ਹਾਂ ਆਪਾਂ ਵੱਧ ਲੈਣੇ ਆ ਉਹ ਉਸ ਤਰੀਕੇ ਨਾਲ ਆਪਾਂ ਆਹ ਵਾਲਾ ਨਿਸ਼ਾਨ ਡਰਾ ਕਰ ਲਿਆ। ਆਹ ਗਲਾਈ ਆਪਣੀ ਹਮੇਸ਼ਾ ਵਾਸਤੇ ਗਲਾਈ ਦੇ ਵਿੱਚ ਹੀ ਰਹਿਣੀ ਚਾਹੀਦੀ ਹੈਗੀ। ਦੇਖੋ ਇਹ ਆਪਣੇ ਆਰਾਮ ਨਾਲ ਇਹਦੀ ਬੈਕ ਦੀ ਕਟਿੰਗ ਕਰ ਲਈ, ਕੋਈ ਆਪਣਾ ਇੱਧਰ ਉੱਧਰ ਕੱਪੜਾ ਰਿਸਕਿਆ ਨਹੀਂ ਹੈਗਾ, ਕੁਝ ਨਹੀਂ ਹੋਇਆ। ਦੇਖੋ ਕੋਈ ਪ੍ਰੋਬਲਮ ਨਹੀਂ ਆਈ ਆਪਾਂ ਨੂੰ। ਦੇਖੋ ਇਹ ਸੀ ਆਪਣੀ ਪੂਰੀ ਸ਼ਰਟ ਦੀ ਕਟਿੰਗ। ਹੁਣ ਆਪਾਂ ਇਹਦੀ ਕਰਾਂਗੇ ਬਾਜੂ ਦੀ ਕਟਿੰਗ। ਆ ਦੇਖੋ ਆਪਣਾ ਇਹ ਕੀ ਦਿੱਤਾ ਹੋਇਆ, ਬਾਜੂ ਦਾ ਵਰਕ ਦਿੱਤਾ ਹੋਇਆ। ਇਹਨੂੰ ਆਪਾਂ ਨਾਰਮਲੀ ਰੱਖਣਾ, ਦੇਖੋ ਜ਼ਿਆਦਾ ਇਹਨੂੰ ਆਪਾਂ ਬੈਲ ਸ਼ੇਪ ਨਹੀਂ ਦੇਣੀ ਹੈਗੀ। ਨਾਰਮਲ ਬਾਜੂ ਦਾ ਵਰਕ ਦਿੱਤਾ ਹੋਇਆ ਦੇਖੋ ਇਹਨਾਂ ਨੇ, ਕਿਉਂਕਿ ਜੇ ਆਪਾਂ ਨੂੰ ਬੈਲ ਸ਼ੇਪ ਦੇਵਾਂਗੇ ਤਾਂ ਆਹ ਕੀ ਆ ਵਰਕ ਪਲੇਨ ਚਲਿਆ ਜਾਊਗਾ ਸਾਈਡਾਂ ਤੋਂ, ਕਿਉਂਕਿ ਇੱਕ ਹੈ ਸਲਵਾਰ ਦੇ ਨਾਲ ਆ, ਸਲਵਾਰ ਦੇ ਨਾਲ ਜ਼ਿਆਦਾ ਵੈਲ ਵੀ ਨਹੀਂ ਅੱਛੀ ਲੱਗਦੀ, ਜਿਵੇਂ ਪਲਾਜ਼ੋ ਵਗੈਰਾ ਨਾਲ ਵੀ ਚੱਲੀ ਜਾਂਦੀਆਂ ਰਹਿੰਦੀਆਂ ਨੇ, ਵੈਸੇ ਤਾਂ ਪਾਕਿਸਤਾਨੀ ਨਾਲ ਚੱਲਦੀਆਂ ਨੇ ਅੱਜ ਕੱਲ੍ਹ, ਆਪੋ ਆਪਣੀ ਚੁਆਇਸ ਹੁੰਦੀ ਹੈ। ਦੇਖੋ ਕੋਈ ਕਿਸ ਤਰੀਕੇ ਨਾਲ ਲਾਈਕ ਕਰਦਾ, ਕੋਈ ਕਿਸੇ ਤਰੀਕੇ ਨਾਲ, ਪਰ ਆਪਾਂ ਇਹਦੀ ਨਾਰਮਲ ਰੱਖਾਂਗੇ ਜਿੰਨਾ ਆਪਾਂ ਦਿੱਤਾ ਹੋਇਆਗਾ। ਪਰ ਬਾਜੂ ਆਪਾਂ ਵੈਲਵਟ ਕਰਕੇ ਇਹਨੂੰ ਲੌਂਗ ਰੱਖਣੀ ਹੈ, ਦੇਖੋ ਜ਼ਿਆਦਾ ਸ਼ਾਰਟ ਦੇ ਵਿੱਚ ਨਹੀਂ ਰੱਖਣੀ। ਜਿਵੇਂ ਆਪਾਂ ਉੱਨੀ ਇੰਚ ਬਾਜੂ ਦੀ ਲੰਬਾਈ ਰੱਖਾਂਗੇ ਤਾਂ ਆਪਾਂ ਸਾਢੇ ਉੱਨੀ ਤੇ ਨਿਸ਼ਾਨ ਲਗਾਵਾਂਗੇ। ਇੱਕ ਵਾਰ ਆਪਾਂ ਇਸ ਤਰ੍ਹਾਂ ਪੀਸ ਉਤਾਰ ਲਾਂਗੇ। ਜਿੰਨਾ ਮਾਰਜਨ ਆਪਣਾ ਇਹਦੇ ਨੀਚੇ ਦਿੱਤਾ ਹੋਇਆ ਉਸੇ ਤਰੀਕੇ ਨਾਲ ਆਪਾਂ ਇਹਦੇ ਵਿੱਚ ਵੀ ਉਹ ਰੱਖਾਂਗੇ।
ਹੁਣ ਦੇਖੋ ਆਪਾਂ ਨੂੰ ਇਹਦੇ ਵਿੱਚ ਜੋੜ ਵੀ ਪਾਉਣੇ ਪੈਣਗੇ, ਇਸ ਤਰ੍ਹਾਂ ਦਾ ਹੈ ਨਹੀਂ ਹੈਗਾ ਵੀ ਆਪਾਂ ਨੂੰ ਇਸ ਤਰ੍ਹਾਂ ਹੀ ਕਟਿੰਗ ਕਰ ਲਾਂਗੇ। ਤੁਹਾਨੂੰ ਮੈਂ ਇੱਕ ਵਾਰੀ ਸਮਝਾ ਦਿੰਨੀ ਆ, ਦੇਖੋ ਕਿਸ ਤਰ੍ਹਾਂ ਆਪਾਂ ਇਹਦੀ ਬਾਜੂ ਦੀ ਕਟਿੰਗ ਕਰਾਂਗੇ। ਮੰਨ ਲਓ ਜਿਵੇਂ ਆਪਾਂ ਨੂੰ ਜਿੰਨੀ ਬਾਜੂ ਦੀ ਲੈਂਥ ਚਾਹੀਦੀ, ਆਪਾਂ ਨੇ ਉੱਨੀ ਇੰਚ ਬਾਜੂ ਦੀ ਕਟਿੰਗ ਕਰੀ ਹੈ ਇਹਦੀ। ਇੱਕ ਵਾਰ ਆਪਾਂ ਦੁਬਾਰਾ ਨਾਪ ਲੈਂਦੇ ਹਾਂ ਇਹਨੂੰ, ਕਈ ਵਾਰੀ ਆਪਣੀ ਬਾਜੂ ਦੇ ਵਿੱਚ ਫਰਕ ਨਾ ਰਹਿ ਜੇ। ਦੇਖੋ ਸਾਢੇ ਉੱਨੀ ਇੰਚ ਦਾ ਪੀਸ ਆ, ਤਾਂ ਇਹਨੂੰ ਵੀ ਆਪਾਂ ਸਾਢੇ ਉੱਨੀ ਇੰਚ ਹੀ ਤਾਰਨਾਗਾ। ਇਹਨੂੰ ਮੈਂ ਇੱਕਦਮ ਪਹਿਲਾਂ ਸਾਫ਼ ਕਰ ਲਿਆ। ਦੇਖੋ ਹੁਣ ਆਪਾਂ ਇਹਦੀ ਇੱਥੋਂ ਕਟਿੰਗ ਕਰਤੀ। ਹੁਣ ਦੇਖੋ ਤੁਸੀਂ ਬਾਜੂ ਨੂੰ ਕਿਸ ਤਰ੍ਹਾਂ ਇਹਨੂੰ ਡਾਇਰੈਕਟਲੀ ਕੱਟੋਗੇ। ਇੱਕ ਵਾਰ ਆਪਾਂ ਨੂੰ ਜਿਹੜਾ ਸਾਈਡ ਤੋਂ ਕੱਪੜਾ ਉਤਰਿਆ ਹੋਊਗਾ, ਆਪਾਂ ਇਹਦੇ ਵਿੱਚ ਜੋੜ ਭਰਾਂਗੇ, ਜੋੜ ਭਰ ਕੇ ਫਿਰ ਹੀ ਬਾਜੂ ਦੀ ਕਟਿੰਗ ਹੋਊਗੀ। ਦੇਖੋ ਜੇ ਆਪਾਂ ਇਹਨੂੰ ਇਸ ਤਰ੍ਹਾਂ ਕਰਾਂਗੇ ਤਾਂ ਕਈ ਵਾਰ ਇਹ ਮੈਂ ਉਹੀ ਵਾਰ-ਵਾਰ ਕਹਿ ਰਹੀ ਹਾਂ, ਵੈਲਵਟ ਦੇ ਸੂਟ ਬਣਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਆ। ਜੜਨ ਵੇਲੇ ਕਈ ਵਾਰ ਮਾਰਜਨ ਆਪਾਂ ਤੋਂ ਵੱਧ ਘੱਟ ਆ ਜਾਂਦਾ ਜਾਂ ਰਿਸਕ ਜਾਂਦਾ, ਤਾਂ ਕੀ ਹੋਊਗਾ, ਆਪਣਾ ਮੋਢਾ ਘੱਟ ਜਾਂਦਾ ਗਾ। ਤੁਸੀਂ ਨੇ ਕੀ ਕਰਨਾ ਹੋਊਗਾ, ਜਦੋਂ ਬਾਜੂ ਦੀ ਕਟਿੰਗ ਕਰੋਗੇ ਤਾਂ ਸਭ ਤੋਂ ਪਹਿਲਾਂ ਜੇ ਇਹਦੇ ਵਿੱਚ ਜੋੜ ਪਾਉਣੇ ਪੈਣਗੇ ਤੁਹਾਨੂੰ, ਤਾਂ ਤੁਸੀਂ ਜਿਨ੍ਹਾਂ ਦੇ ਵਿੱਚ ਪਾਉਣਾ ਪਊਗਾ, ਕਈ ਵਾਰ ਜਿਨ੍ਹਾਂ ਦੇ ਮੋਢਾ ਘੱਟ ਹੋਊਗਾ ਉਹਨਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ, ਜਿਨ੍ਹਾਂ ਨੂੰ ਮੋਢਾ ਜ਼ਿਆਦਾ ਵੱਡਾ ਹੋਊਗਾ ਪਾਉਣਾ ਪਊਗਾ ਜੋੜ ਮੰਨ ਲਓ, ਤਾਂ ਉਹ ਪਹਿਲਾਂ ਜੋੜ ਪਾ ਕੇ ਹੀ ਬਾਜੂ ਦੀ ਕਟਿੰਗ ਕਰਨਾ। ਇਹ ਸੀ ਸਾਨੂੰ ਬਾਜੂ ਬਾਰੇ ਦੱਸਣਾ। ਹਾਂਜੀ, ਅੱਜ ਦੀ ਵੀਡੀਓ ਸੀ ਆਪਣੀ ਵੈਲਵਟ ਦੇ ਸ਼ਰਟ ਬਾਰੇ, ਸਲੀਨ ਦੇ ਬਾਰੇ ਲਾ ਲਓ, ਵੈਲਵਟ ਲਾ ਲਓ, ਜੋ ਵੀ ਲਾ ਲਓ ਮੰਨ ਲਓ, ਜਿਹਦੇ ਵਿੱਚ ਆਪਾਂ ਨੂੰ ਕੱਟਣ ਦੇ ਵਿੱਚ ਮੁਸ਼ਕਲ ਆਉਂਦੀ ਆ। ਅੱਜ ਦੀ ਵੀਡੀਓ ਸਿਰਫ ਸਾਨੀ ਇਹਦੇ ਵਾਸਤੇ ਸੀ। ਅਗਲੀ ਵੀਡੀਓ ਦੇ ਵਿੱਚ ਸਾਨੂੰ ਅਸੀਂ ਦੱਸਾਂਗੇ ਵੈਲਵਟ ਦੀ ਸਲਵਾਰ ਵਰਕ ਵਾਲੀ ਕਿਸ ਤਰੀਕੇ ਨਾਲ ਉਹਦੀ ਕਟਿੰਗ ਕਰਨੀ ਆ।